ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਅੱਜ ਆਪਾਂ ਪਹੁੰਚ ਗਏ ਫਿਰ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੇ ਇੱਥੇ ਆਪਣੇ ਭਰਾ ਲੈਣ ਆਇਆ ਸਬਜ਼ੀ ਤੇ ਫਲ ਫਰੂਟ ਨਾ। ਪੁੱਛਦੇ ਇਹਨਾਂ ਤੋਂ ਕਿੰਨੇ ਪੈਸੇ ਫੂਕਦੇ ਚੋਬਰੋ ਤੁਸੀਂ ਤੇ ਕੀ ਕੁ ਲੈ ਕੇ ਚੱਲੇ, ਕੀ ਕੀ ਰੇਟ ਮਿਲ ਗਿਆ ਅੰਦਰੋਂ। ਤੇ ਬਾਕੀ ਆਪਾਂ ਤੂੜੀ ਵਾਲੇ ਪਾਸੇ ਵੀ ਜਾਵਾਂਗੇ। ਅੱਜ ਤਰੀਕ ਹੋ ਗਈ ਤਕਰੀਬਨ ਜਿਹੜੀ ਆ ਤਰੀਕ ਹੋ ਗਈ ਬਾਈ ਅਗਸਤ ਦੋ ਹਜ਼ਾਰ ਪੱਚੀ ਜਿਹੜੀ ਤਰੀਕ ਹੋ ਗਈ ਆ। ਤੇ ਆਹ ਬੈਂਕੂ ਇਧਰ ਭਲੂਰੀਆ ਸਾਹਿਬ, ਕੀ ਹਾਲ ਚਾਲ ਆ ਬਾਈ ਜੀ? ਹੋਰ ਢਿੱਲੋਂ ਸਾਹਿਬ ਕੀ ਹਾਲ? ਕਿੰਨੇ ਪੈਸੇ ਫੂਕਦੇ ਅੱਜ ਤੁਸੀਂ ਚਾਰਾਂ ਨੇ ਬਾਈ ਯਾਰ?
ਸਾਰਾ ਕੁਝ ਦਸ ਦਸ ਰੁਪਏ ਹੋ ਗਿਆ।
ਹਾਂ ਵੀ ਕਿੰਨੇ ਦਾ ਵੀ ਕਿ ਲਾਉਣਾ ਹਿਸਾਬ ਕਿਤਾਬ ਵਾਲੇ? ਟੋਟਲ ਕਿੰਨੇ ਫੂਕੇ ਗਏ?
ਤੇਰੇ ਕੋਲੇ ਜਾ ਕੇ ਬੈਠਾਂਗੇ।
ਦੋ ਹਜ਼ਾਰ ਪੱਚੀ ਸੌ ਰੁਪਈਆ ਲੱਗ ਗਿਆ। ਤੇ ਸਮਾਨ
ਸਮਾਨ ਗੱਡੀ 'ਚ।
ਸਮਾਨ ਗੱਡੀ 'ਚ
ਸਮਾਨ ਗੱਡੀ 'ਚ ਪਿਆ ਬਾਈ। ਕੀ ਗੱਲ ਐ ਹੁੰਦੇ ਅੱਜ ਸੇਬ ਲੈ ਲਏ ਹੋਣੇ ਇੱਕ ਤਾਂ
ਅਨਾਰ ਲੈ ਲੈ, ਸੇਬ ਲੈ ਲੈ, ਕੇਲੇ ਲੈ ਲੈ,
ਨਾਰ ਲੈ ਲਏ ਬਾਈ, ਸੇਬ ਲੈ ਲਏ, ਕੇਲੇ ਲੈ ਲਏ। ਤੇ ਮੰਨ ਲਓ ਵੀ ਇਹ ਸਬਜ਼ੀ ਅੱਡੋ ਅੱਡ ਆਪਦੀ ਆਪਦੀ ਲਈ ਹੈ ਕਿ ਇਕੱਠੀ ਹੈ ਵੀ?
ਅਰਬੀ, ਕੱਦੂ।
ਆਪਦੀ ਆਪਦੀ।
ਇਹ ਸਬਜ਼ੀ ਲਈ ਜਾਂਦੇ ਬਾਈ ਆਪਦੀ ਆਪਦੀ, ਕਿਉਂਕਿ ਇਹ ਲਈ ਜਾਂਦੇ ਬਾਹਰੋਂ। ਛੇ ਦੀ ਪੇਟੀ ਕਿੰਨੇ ਦੀ ਆ ਗਈ ਬੈਂਕੂ ਅੱਜ?
ਅੱਜ ਪੇਟੀ ਆ ਗਈ ਚੌਦਾਂ ਸੌ
ਚੌਦਾਂ ਸੌ ਦੀ, ਬਾਰਾਂ ਕਿਲੋ।
ਉਹ ਹੋਊਗੀ ਵੀ ਦੂਜੇ ਫਿਰ ਜਿਹੜੇ ਗਾਲਾ ਵੱਜਦਾ ਰੈੱਡ ਗਾਲਾ ਹਨਾ।
ਰੈੱਡ ਗੱਲ
ਆਮ ਸੇ ਦਾ ਰੇਟ ਜਿਹੜਾ ਛੋਟਾ ਸੇ ਆ ਬਾਈ ਉਹ ਘੱਟ ਚੱਲੀ ਜਾਂਦਾ ਬਈ, ਜਿਹੜਾ ਰੈੱਡ ਗਾਲਾ ਇਹ ਭਾਲਦੇ ਹੁੰਦੇ ਆ, ਇਹ ਤਾਂ ਹੁੰਦੀ ਆ ਬਾਈ ਬਾਰਾਂ ਤੇ ਬਾਰਾਂ, ਤੇਰਾਂ ਤੇਰਾਂ ਸੌ ਦੀ ਪੇਟੀ। ਕਿੰਨੇ ਮੰਗੇ ਸੀ ਸੇਠ ਨੇ?
ਸੋਲਾਂ ਸੌ।
ਸੋਲਾਂ ਸੌ, ਦੋ ਸੌ ਘਟਾਦਾ। ਤੇ ਨਾਰ ਦੀ ਪੇਟੀ ਬੈਂਕੂ ਐ ਇੱਥੇ ਰੱਖ।
ਨਾਂ ਲਿਆ ਬਾਈ ਦਾ, ਤੇਰਾ ਨਾਂ ਲੈ ਕੇ ਨਹੀਂ।
ਤੇ ਨਾਰ ਦੀ ਪੇਟੀ ਕਿੰਨੇ ਦੀ ਹੈਗੀ?
ਨਾਰ ਦੀ ਪੇਟੀ ਤੇਰਾਂ ਸੌ ਦੀ ਹੈ ਜੀ।
ਇੱਕ ਸੌ ਤੇ ਤੀਹ ਰੁਪਈਏ ਕਿਲੋ ਬਹਿ ਗਏ, ਦਸ ਕਿਲੋ ਦੀ ਆ ਹਨਾ।
ਹਾਂ, ਇੱਕ ਸੌ ਤੀਹ ਰੁਪਏ ਦਸ ਕਿਲੋ ਦੀ ਪੇਟੀ।
ਤੇ ਕੇਲੇ ਕੇਲੇ ਨਹੀਂ ਲਏ?
ਕੇਲੇ ਲੈ ਲੈ ਤੀਹ ਰੁਪਏ,
ਕੇਲੇ ਮਿਲ ਗਏ ਤੀਹ ਰੁਪਈਏ। ਲੈ ਬਈ ਕੇਲੇ ਦਾ ਬਾਜ਼ਾਰ ਥੋੜਾ ਮੰਦਾ ਆ ਗਿਆ, ਉਦੋਂ ਆਪਾਂ ਲਏ ਸੀ ਬੈਂਕੂ ਚਾਲੀ ਚਾਲੀ ਰੁਪਏ, ਹਾਂ ਬੱਤੀ ਲਏ, ਅੱਜ ਤੀਹ ਆ ਗਿਆ,
ਇੱਥੇ ਅਠੱਤੀ ਰੁਪਏ ਲਏ। ਮੋਗੇ ਮੰਡੀ ਤੋਂ ਆਪਾਂ ਬੱਤੀ ਰੁਪਏ ਲਏ, ਤੀਹ ਆ ਗਿਆ। ਅਠਾਈ ਵਾਲਾ ਵੀ ਪਿਆ ਪਰ ਉਹ ਪੋਲਾ ਥੋੜਾ ਜਿਹਾ।
ਅਠਾਈ ਵਾਲਾ ਵੀ ਪਿਆ, ਪਰ ਆਪਾਂ ਨੂੰ ਜਾਨੀ ਸੈੱਟ ਪੈਂਦਾ ਜਿਵੇਂ। ਹਾਂ ਲੈ ਬਈ live ਚੱਲੀ ਜਾਂਦਾ। ਇਹਨਾਂ ਨੇ ਫੂਕਦਾ ਜੀ ਦੋ ਹਜ਼ਾਰ ਪੱਚੀ ਸੌ ਰੁਪਈਆ। ਵੈਰਾਈਟੀ ਵੇਹਨੇ ਆ ਜਾ ਕੇ ਇਹਨਾਂ ਬਾਈਆਂ ਨਾਲ ਵੀ ਕੀ ਕੀ ਲਈ। ਇੱਧਰ ਵੇਹਨੇ ਅਰਬੀ ਰੂਬੀ ਲਈ ਜਾਂਦੇ ਆ ਵੇ। ਇੱਧਰ ਗੀਤਾ ਡਾਊਨ ਫਿਰਦਾ ਤੇ ਇੱਧਰ ਫਿਰਦਾ ਹੈਪੀ ਬੁੱਟਰ ਸਾਹਿਬ। ਲੈ ਲਈ ਵੈਂਗਣੀ ਵੂੰਗਣੀ ਬਾਈ?
ਹਾਂਜੀ ਬਾਈ,
ਬੱਲੇ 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 ਬੱਲੇ, ਠੀਕ ਆ।
ਬਹੁਤ ਵਧੀਆ ਵੇਖ ਬੈਂਗਣੀ।
ਹਾਂ ਸਹੀ ਆ, ਹਾਂ ਇਹ ਗੱਲ ਤਾਂ ਹੈਗੀ ਆ।
ਬਾਈ ਦਾ ਸਮਾਨ ਚੰਗਾ ਹੁੰਦਾ।
ਇੱਕ ਚੰਗਾ ਵੀ ਹੁੰਦਾ, ਇੱਕ ਵੀਰ ਜੀ ਸਸਤਾ ਬਹੁਤ ਹੁੰਦਾ।
ਹਾਂ, ਜਿਹੜੀ ਗੱਲ ਆ।
ਹਾਂ
ਲੋਕਾਂ ਕੋਲੇ ਤੀਹ ਰੁਪਏ ਰੁਪਏ, ਆਪਣੇ ਕੋਲ ਵੀਹ ਰੁਪਏ ਆ। ਲੋਕ ਚਾਲੀ ਵੇਚਣੀ ਹੈ।
ਆਹ ਆਹ ਭਲੀ ਇਹ ਚਾਲੀ ਰਹਿ ਗਈ।
ਇਹ ਚਾਲੀ ਰੁਪਏ ਕਿਲੋ ਜੀ,
ਤੇ ਆਹ ਚੂ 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 ਲੈ ਬਈ ਬਾਈ ਕੋਲੇ ਆਉਣਾ ਤੁਸੀਂ, ਬਾਈ ਦੇ ਸ਼ਕਲ ਸਿਆਣ ਲਓ ਜੇ ਬਾਈ ਤੈਨੂੰ ਵੀਡੀਓ ਦੇ ਵਿੱਚ ਵੇਖਿਆ ਸੀਗਾ ਹਨਾ।
ਇਹ ਵੀਹ ਰੁਪਏ ਕਿਲੋ ਹੈ ਜੀ। ਪਾਸੇ ਸੱਠ ਰੁਪਏ ਹੈ। ਜਦੋਂ ਮਰਜ਼ੀ ਟਰਾਈ ਕਰਕੇ ਆਓ,
ਲੈ ਬਾਈ ਆ ਜਾਓ ਕਰੋ।
ਮਰਜ਼ੀ ਟਰਾਈ ਕਰਕੇ ਆਓ, ਸਬਜ਼ੀ ਆਪਣੇ ਕੋਲ ਮਿਸ ਹੈ।
ਫਲੀ ਲੈਣੀ ਆ?
ਹਾਂ ਸਹੀ ਆ।
ਤੀਹ ਆਪਣੀ ਵੀਹ ਹੈ।
ਲੈ ਬਈ ਹੋਰ ਹੋਰ ਵਰਾਇਟੀਆਂ ਵੇਨੇ ਇਹਨਾਂ ਨੂੰ ਕੀ ਲੈਣਾ, ਮੁੜ ਕੇ ਤੂੜੀ ਦੀ ਬੋਲੀ ਨਾ ਆਪਣੀ ਰਹਿ ਜੇ। ਤੇ ਤੂੜੀ ਦੀ ਬੋਲੀ ਵੇਖ ਲਓ ਯਾਰ, ਜਦੋਂ ਵਿਆਹ ਹੋ ਜਾਂਦਾ ਬੰਦੇ ਦਾ ਪਹਿਲਾਂ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ। ਪਹਿਲਾਂ ਇਹਨਾਂ ਨੂੰ ਇਹਨੂੰ ਪਤਾ ਸੀ ਹੁਣ ਗੀਤੇ ਨੂੰ ਵੀ ਅਰਬੀ ਕਿੱਥੋਂ ਮਿਲਦੀ ਆ ਤੇ ਆਹ ਚੀਜ਼ ਕਿੱਥੋਂ ਮਿਲਦੀ ਆ ਨਾ। ਜਦੋਂ ਵਿਆਹ ਹੋ ਜਾਂਦੇ ਬੰਦੇ ਦੇ ਉਦੋਂ ਕਬੀਲਦਾਰੀਆਂ ਪੈ ਜਾਂਦੀਆਂ ਤੇ ਉਦੋਂ ਫਿਰ ਆਹ ਵੇਖ ਲਓ ਸਾਰਿਆਂ ਦੇ ਹੱਥ 'ਚ ਲਿਫਾਫੇ ਚੱਕ ਕੇ ਸਾਰੇ
ਤੇਰੀ ਕੈਨੇਡਾ ਫਿਰਦੀ ਆ ਭੈਣ।
ਇਹ ਠੀਕ ਆ। ਤੇ ਆਹ ਵੇਖੋ ਇਧਰ ਕਬੀਲਦਾਰੀ ਦੇ ਲਿਫਾਫੇ ਚੱਕੇ, ਵੇਖੋ ਉਧਰ ਸਾਹਮਣੇ ਬਾਈ ਬੰਦੇ ਨੇ ਹਨਾ।
ਲੈਣਾ ਬਈ ਸਵਾਦ
ਆਹ ਵੇ ਹਾਂ, ਕਬੀਲਦਾਰੀਆਂ ਬਾਈ ਕਰਨਾ ਪੈਂਦਾ ਬਾਈ, ਕਰਨਾ ਪੈਂਦਾ, ਸਹੀ ਗੱਲ ਆ।
ਕਰਨਾ ਪੈਂਦਾ ਬਈ, ਕਰਨਾ ਪੈਂਦਾ। ਰੋਟੀ ਵੀ ਖਾਣੀ ਹੁੰਦੀ ਹੱਥ ਨੇ।
ਹਾਂ, ਮੈਂ ਕੈਨੇਡਾ ਕਰਿਆ ਕਰੂੰਗਾ ਇਹ ਕੰਮ ਹਨਾ।
ਹਾਂ,
ਮੇਰੇ ਵਾਲੀ ਹਲੇ ਤਾਂ ਚੱਲ ਬਾਹਰ ਬੈਠੀ ਆ, ਹਲੇ ਆਪਾਂ ਨੂੰ ਫਿਕਰ ਨਹੀਂ।
ਆਵੇ ਹਿੰਦੇ ਰਾਜੋ ਲਾਵੇ।
ਨਿਆਣੇ ਕਹਿਣਾ ਬਾਈ ਉਹਨੇ ਕਿਆ ਕਰਨਾ, ਮਾਂ ਵੀਰ ਗੰਡੇ ਗੁੰਡੇ ਮੁੱਕੇ ਪਿਆ, ਸਾਰਾ ਕੁ ਮੁੱਕਿਆ ਪਿਆ, ਲੈ ਕੇ ਆ।
ਤੂੰ ਮੁੱਕ ਜਾਣਾ ਭੈਣ ਦੇ।
ਬਲਦੇਵ ਸਿੰਘ ਸੰਧਵਾਂ ਭਰਾ, ਕੀ ਹਾਲ ਚਾਲ ਆ ਬਾਈ? ਜਗਦੇਵ ਬਰਾੜ ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾ? ਬਿੱਟੂ ਟਹਿਲ ਭਰਾ ਬਾਈ, ਵੀਡੀਓ ਨਾ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਜੇ ਮੇਰਾ ਵੀਰ ਭਰਾ, ਜਿੰਨੇ ਵੀ ਵੀਰ ਭਰਾ ਆਪਣੇ ਨਾਲ ਜੁੜਦੇ ਆ। ਤੇ ਫਿਰ ਆਪਾਂ ਪੰਜਾਂ ਸੱਤਾਂ ਮਿੰਟਾਂ ਨੂੰ ਆਪਾਂ ਜਾਵਾਂਗੇ ਤੂੜੀ ਵਾਲੇ ਪਾਸੇ ਨਾ। ਕੇਰਾ ਇੱਥੇ ਅਸੀਂ ਖੌਰੂ ਪਾਉਣ ਲੱਗੇ ਵੇ ਆ, ਸਮਾਨ ਵੇਹਣੇ ਹੋਰ ਕੀ ਕੀ ਲੈਂਦੇ ਹੈਂ।
ਜਿਹੜੇ ਉਹ ਹੋਣਗੇ ਉਹਨਾਂ ਦਾ।
ਇੱਥੇ ਲੱਗਿਆ ਸਮਾਨ ਦਾ ਫਰਕ ਹੈ ਵੀ
ਹਾਂ ਬਾਈ, ਉੱਥੇ ਮੋ- ਮੋਗੇ ਬਹੁਤ ਵਧੀਆ ਸੀ ਸੇਬ ਸੂਬ ਦੀ ਵਰਾਇਟੀ, ਫਿਰ ਵੈਰਾਈਟੀ ਜ਼ਿਆਦੇ ਆ।
ਨਹੀਂ? ਮਤਲਬ ਆਪਣੇ ਪਿੰਡਾਂ ਨਾਲੋਂ ਰੇਟ ਨਾਲੋਂ ਤਾਂ ਇੱਥੇ ਫਰਕ ਹੀ ਆ, ਤਾਂ ਹੀ ਇਕੱਠਾ ਸਮਾਨ ਲੈ ਆਉਣ ਦਾ ਫਾਇਦਾ ਹੋਇਆ।
ਹਾਂ, ਬਹੁਤ ਫਰਕ ਆ, ਬਹੁਤ। ਕੱਦੂ ਦਸ ਰੁਪਏ ਲਏ ਅੱਜ ਆਪਾਂ।
ਕੱਦੂ ਕੱਦੂ ਦਸ ਰੁਪਈਏ, ਕੱਦੂ ਕਦੇ ਉਹ ਜਿਹੇ ਨਹੀਂ ਲਈ ਫਿਰਦੇ ਪੱਕੜ ਜੇ।
ਹਾਂ, ਨਹੀਂ ਨਹੀਂ, ਵਧੀਆ ਕੱਦੂ ਸੀ।
ਵਧੀਆ ਕੱਦੂ ਇਹਨਾਂ ਨੂੰ ਮਿਲ ਗਏ ਬਈ ਅੱਜ ਦਸ ਰੁਪਈਏ। ਵੇਖ ਲਓ, ਕਦੇ ਕੱਦੂ ਚਾਲੀ ਹੋ ਜਾਂਦਾ, ਕਦੇ ਯਾਰ ਦਸ ਹੋ ਜਾਂਦਾ। ਸ਼ਿੰਬਾ ਨਹੀਂ ਵੇਖਿਆ?
ਉਹ ਵੀ ਵੇਖ, ਉਹ ਵੀ ਲਈ ਫਿਰਦਾ ਲਿਫਾਫੇ ਚ ਉਹ ਬੈਂਕ।
ਹਾਂ, ਕੱਦੂ ਮਾੜੇ ਨਹੀਂ, ਵਧੀਆ ਕੱਦੂ ਆ ਨਾ। ਸ਼ਿੰਬਾ ਵਾਲਾ ਕੱਦੂ ਨਹੀਂ ਮਿਲਿਆ। ਲੈ ਬਈ ਹੋਰ ਵੇਨੇ ਇਹਨਾਂ ਤੋਂ ਕੀ ਕੀ ਲਈ ਜਾਂਦੇ ਸੌਦਾ ਪੱਤਾ। ਆ ਤੋਰੀਆਂ ਲੈ ਲਈਆਂ ਅਸਤਬਾਜੀ ਵਰਗੀਆਂ ਹੈਂ।
ਵੀਹ ਪਾਈ ਹੈ ਨਾ, ਵੀਹ ਰੁਪਏ।
ਟਮਾਟਰ ਪੁੱਛ ਮੜਾ ਰੇਟ ਤਾਂ ਕੀ ਰੇਟ ਆ ਟਮਾਟਰਾਂ ਦਾ, ਰੇਟ ਪਤਾ ਕਰ ਮੜਾ।
ਵੀਡੀਓ ਇਹਨਾਂ ਦੀ ਸਾਰਿਆਂ ਦੀ।
ਹਾਂ, ਕਿਵੇਂ ਆ?
ਮੈਂ ਕਿਹਾ ਬਣਾ ਦੇ ਸਾਰਿਆਂ ਦੀ ਵੀਡੀਓ।
ਆਹ ਬੰਦੇ ਦੀ ਮਿਹਨਤ ਆ, ਬੰਦੇ ਨੇ ਨਵੇਂ ਆਟੋ ਕਢਾਇਆ ਸੀ। ਇਹ ਬੰਦੇ ਨੂੰ ਪਹਿਲਾਂ ਕਿਰਾਏ ਤੇ ਮਤਲਬ ਚਲਾਉਂਦਾ ਹੀ ਵਿਹਲਾ ਆਟੋ, ਤੇ ਇਹ ਆਂਦਾ ਨਹੀਂ ਯਾਰ, ਕਹਿੰਦਾ ਜਿੰਨੀ ਕੁ ਮੈਂ ਇਹਨਾਂ ਨੂੰ ਕਿਰਾਇਆ ਭਰਦਾ ਉਨੀ ਕੁ ਮੈਂ ਕਿਸ਼ਤ ਭਰਦਾ ਕਰੂੰ, ਆਟੋ ਆਪਦਾ ਬਣ ਗਿਆ।
ਹਾਂ, ਸਹੀ ਗੱਲ ਆਪਦਾ ਬਣ ਗਿਆ।
ਸਹੀ ਗੱਲ ਆ। ਨਹੀਂ ਯਾਰ ਵਾਕਈ ਯਾਰ ਵੇਲਾ ਦਿਮਾਗ ਆ ਬੰਦੇ ਦਾ। ਤੇ ਸਾਲ ਨੂੰ ਫ੍ਰੀ ਹੋ ਜਾਣਾ ਇਹ ਕਿ ਹੋ ਗਿਆ ਹੁਣ
ਨਹੀਂ, ਹਜੇ ਹੋਣਾ, ਹਜੇ ਤਾਂ ਸਾਲ ਪਿਆ ਗਾ।
ਸਾਲ ਪਿਆ? ਚੱਲ ਵਧੀਆ ਵਧੀਆ ਵਧੀਆ, ਕੰਮ ਕਰਨੇ ਚਾਹੀਦੇ ਹਨਾ। ਲੈ ਬਾਈ ਤੇ ਅਰਬੀ ਅਰਬੀ ਵਾਵਾ ਲਈ ਫਿਰਦੇ ਆ ਤੁਸੀਂ, ਕਿ ਵੰਡਣੀ?
ਵੇਚਣੀ ਆ ਦੁਕਾਨ।
ਇਹਨਾਂ ਦੀਆਂ ਸੱਚ ਦੁਕਾਨਾਂ ਵੀ ਆ, ਇਹਨਾਂ ਦੀਆਂ ਆਪਦੀਆਂ ਵੀ ਆ ਦੁਕਾਨਾਂ ਦੋ।
ਸਹੀ ਰੇਟ ਮਿਲਿਆ ਨਾ, ਤਾਂ ਕਰਕੇ ਵੱਧ ਲੈ ਲਈ। ਇਹ ਕਿਹੜਾ ਖਰਾਬ ਹੁੰਦੀ ਆਲੂ ਵਰਗੀ ਆ।
ਹਾਂ, ਇਹਨਾਂ ਨੇ ਵੰਡਣੀ ਆ, ਇਹਨਾਂ ਨੇ ਆਪਸ ਵਿੱਚ ਚਾਰਾਂ ਪੰਜਾਂ ਜਣਿਆਂ ਨੇ। ਅਰਬੀ ਅਰਬੀ ਦੇ ਸ਼ੌਕੀਨ ਆ ਬਾਈ ਇਹ। ਤੇ ਨਾਰ, ਇਹ ਆਂਦਾ ਨਾਰ ਪੁੱਛ ਕੇ ਕੀ ਰੇਟ ਆ ਨਾ ਬਾਈ।
ਆ ਵੇ ਆ ਕੇ ਤਾਂ ਇੱਧਰ ਸਤਿ ਸ੍ਰੀ ਅਕਾਲ ਬੁਲਾ।
ਨਾਰ ਕੀ ਰੇਟ ਆ ਨਾਰ? ਹੈ ਨਾਰ ਲੈਣੇ ਆ ਯਾਰ। ਹੈ ਢਾਈ ਸੌ ਰੁਪਈਏ ਕਿਲੋ। ਸਹੀ ਮਿਲ ਗਏ ਫਿਰ ਤੁਹਾਨੂੰ ਪਤੰਦਰੋ, ਵਧੀਆ ਮਿਲ ਗਏ ਪੇਟੀ 'ਚ। ਆ ਜਾਓ ਕਰਾਂ ਦੀ।
ਓਏ ਅੱਜ ਚੇਲਾ ਨਹੀਂ ਆਇਆ ਦੂਜਾ?
ਹਾਂ, ਕਿੱਲ ਚੇਲਾ ਵੇਖ ਹੈਗਾ, ਇੰਨੇ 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 ਚੇਲੇ ਹੀ ਕਰਨੇ ਆਪਾਂ ਨਾ ਵੀ।
ਦੂਜਾ ਨਹੀਂ ਆਇਆ ਅੱਜ।
ਚਲੋ ਇੱਕ ਚੇਲਾ ਰੱਖੀਦਾ ਹੁੰਦਾ ਉਹ ਯਾਰ ਨਾ।
ਬੋਲਿਆ ਕਰ, ਵਧੀਆ ਮਿਲ ਗਏ।
ਹੈਂ।
ਉਹ ਨਹੀਂ ਨਹੀਂ, ਇਹ ਤਾਂ ਹੋ ਹੀ ਜਾਣਾ ਇਹਨਾਂ ਨੇ, ਰੱਬ ਨੂੰ ਨਹੀਂ ਕੋਈ, ਮੈਂ ਤਾਂ ਸਿੱਧਾ ਹੀ ਚੱਲਦਾ ਹੁੰਦਾ। ਲੈ ਬਈ, ਬਾਹਰ ਜਿਹੜੇ ਢਾਈ ਸੌ ਰੁਪਈਏ ਕਿਲੋ ਅਨਾਰ ਸੀਗੇ ਤੇ ਅੰਦਰ ਮਿਲ ਗਏ ਜਿਹੜੇ ਡੇਢ ਸੌ ਰੁਪਈਏ ਕਿਲੋ। ਫਰਕ ਵੇਖ ਲਓ ਤੁਸੀਂ ਵੀ, ਜਾਨੀ ਇੰਨਾ ਇੰਨਾ ਫਰਕ ਨਿਕਲਿਆ ਹੁੰਦਾ।
ਉਹ ਅਸੀਂ ਬਹੁਤ ਖਾਦਾ ਇਹ।
ਲੈ ਬਾਈ ਚੀਮਾ ਸਾਹਿਬ ਜੀ, ਬਾਈ ਕੀ ਹਾਲ ਚਾਲ ਹੈ ਜੀ? ਬਹੁਤ ਤੇੜ ਸਮਝ ਨਹੀਂ ਆਈ ਬਾਈ ਯਾਰ ਕੀ ਲਿਖਿਆ। ਚੀਮਾ ਸਾਹਿਬ ਜੀ, ਮਹਾਵੀਰ ਸਿੰਘ ਜੀ ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਜਸਵੰਤ ਸਿੰਘ ਬਾਈ ਕੀ ਹਾਲ ਚਾਲ ਹੈ? ਜਗਦੇਵ ਬਰਾੜ, ਬਲਦੇਵ ਸਿੰਘ ਸੰਧਵਾਂ, ਜਤਿੰਦਰ ਸਿੰਘ ਭਰਾ। ਹੁਣ ਚੱਲੇ ਆ, ਲਾ ਜੋ ਤੁਹਾਨੂੰ ਇੱਕ ਵਾਰੀ ਵੈਰਾਈਟੀ ਵਿਖਾ ਦੇ ਕੀ ਕੀ ਲੈ ਕੇ ਆਏ ਆ। ਕੀ ਰੇਟ ਹੈ? ਆਏ ਹਾਏ ਹਾਏ ਹਾਏ, ਲਾ ਕੇ ਚਾਲੀ ਤੇ ਚੀਰ ਕੇ ਘਰੇ ਜਾ ਕੇ ਖਾ ਲਈ। ਚਾਲੀ ਰੁਪਈਏ ਸਹੀ ਆ। ਲਾ
ਕਹਿੰਦਾ ਮਰੂਦਾਂ ਦਾ ਕਰਦੇ ਨਹੀਂ ਸਸਤੇ ਕਾਹਤੋਂ ਹੋਏ ਪਏ?
ਹੈ
ਮੈਂ ਹੋਰ ਕਹਿੰਦਾ ਬਲੌਗ ਬਣਾਈ ਜਾਂਦੇ ਆ।
ਨਾ ਨਾ, ਆਈ ਤਾਂ ਵੈਸੇ ਹੀ ਲੱਗੇ ਪਏ ਸ਼ੁਗਲ ਮੇਲਾ ਕਰਦਾ ਸੀ ਤੂੜੀ ਵਾਲੇ ਪਾਸੇ।
ਇੱਧਰ ਮਰੂਦਾਂ ਵਾਲੇ ਵੀ ਪਾਸੇ ਵੀ ਕਰਦਿਆ ਕਰ ਬਈ ਯਾਰ, ਮੈਂ ਮੰਦਾ ਕਾਹਤੋਂ ਹੋਇਆ ਪਿਆ?
ਮੰਦਾ ਬਾਈ ਬਾਹਲਾ ਆ ਗਿਆ ਆ, ਬਹੁਤ ਗਿਆ ਅਮਰੂਦ। ਪਹਿਲਾਂ ਤੇਜ਼ੀ ਸੀਗੀ ਸ਼ੁਰੂ ਸ਼ੁਰੂ ਚ ਅੱਸੀ ਅੱਸੀ ਸੌ।
ਕਹਿੰਦਾ ਕਰ ਵੇ ਦੀ ਕਣਕ ਕਾਹਤੋਂ
ਹਾਂ
ਇੱਥੇ ਆ ਜਾ ਕਰੀ ਕੱਲ ਨੂੰ।
ਕੋਈ ਗੱਲ ਨਹੀਂ ਬਾਈ, ਜਰੂਰ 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 ਗੱਲ। ਹਾਂ ਉਹ ਯਾਰ ਨਾ ਬਸ ਰਾਤ ਲੇਟ ਹੋ ਗਿਆ, ਮੈਂ ਇੱਕ ਡੇਢ ਵਜੇ ਸੁੱਤਾ ਤੇ ਇੱਕ ਡੇਢ ਵਜੇ ਸੌਣੇ ਕਰਕੇ ਬਾਈ ਜੀ ਕਈ ਵਾਰੀ ਬਾਹਰੋਂ ਫੋਨ ਆ ਜਾਂਦਾ।
ਉੱਠਿਆ ਨਹੀਂ। ਹਾਂ, ਬਾਹਰੋਂ ਤਾਂ ਆਉਂਦਾ ਹੀ ਰਹਿੰਦਾ।
ਹਾਂ ਤੇ ਇੱਕ ਗੱਲ ਆ ਵੀ ਜਿਹੜੀ ਕੁੜੀਆਂ ਦੀ ਆਦਤ ਹੁੰਦੀ ਹੈ, ਭਾਵੇਂ ਸ਼ੁਰੂ ਵਾਲੇ ਦੋ ਘੰਟੇ ਗੱਲ ਕਰੀ ਚੱਲ, ਭਾਵੇਂ ਢਾਈ ਘੰਟੇ ਕਰੀ ਚੱਲ, ਜੇ ਜੇ ਲਾਸਟ ਤੇ ਮੰਨ ਕੇ ਚੱਲ ਵੀ ਛੇਤੀ ਕਹਤਾ ਨਾ ਵੀ ਮੈਨੂੰ ਨੀਂਦ, ਬਸ ਆਹੀ ਹੁੰਦਾ
ਮਗਰ ਤਾਂ ਵੇਖੀ ਜਾਂਦੇ ਆ। ਬਸ ਨਾਰਾਜ਼ਗੀ ਹੋ ਜਾਂਦੀ ਹੈ।
ਫਿਰ ਬਾਈ ਜਿੰਨਾ ਚਿਰ।
ਹੈਂ, ਸੋਚ ਵਾਲੀ ਚਾਬੀ ਮੈਂ ਘਰੇ ਭੁੱਲਿਆ।
ਲੈ ਬਈ ਫੁੱਲ ਲੱਦ ਲਈ ਤੇਰੇ ਯਾਰ ਨੇ ਆਲਟੋ ਹੈ। ਵੇਖ ਕੇ ਵਿਖਾਈਏ ਪੇਟੀਆਂ ਤੁਹਾਨੂੰ। ਵਿਖਾਓ ਯਾਰ ਪੇਟੀਆਂ, ਕੁਆਲਿਟੀ ਵਿਖਾਓ ਬਾਈ ਕਿਹੜੀ ਆ, ਕਿੱਥੇ ਰੱਖੀਆਂ? ਡਿੱਗੀ ਖੋਲ ਨਾ ਆਲੇ ਤਾਂ ਬਾਈ ਉੱਥੇ ਹੀ ਰੱਖੀ ਬੈਠਾ ਹੋਊਗੀ।
ਉਹ ਉੱਥੇ ਪਈਆਂ ਦੁਕਾਨ ਤੇ।
ਅਰਬੀ ਛੇ ਕਿਲੋ ਆਰਾਮ ਨਾਲ ਹੋਊਗੀ, ਇਹ ਅਰਬੀ ਭਾਰੀ ਹੁੰਦੀ ਆ।
ਬਹਿ ਜਾਂਗੇ। ਹੈ ਤੇਰਾ
ਚੌਲੇ ਕੀ ਰੇਟ ਦਿੱਤੇ ਬੈਂਕੋ?
ਅਰਬੀ ਵੰਡਣੀ ਹੈ, ਵੰਡਣੀ ਹੈ।
ਚੌਲੇ ਬਈ ਇੰਨਾ ਹੀ ਰੇਟ ਆ, ਵਧੀਆ ਦੇ ਤੇ ਫਿਰ ਵੀ।
ਚੌਲੇ ਸੱਤਰ ਰੁਪਏ। ਰੱਖ ਵਿੱਚ ਅੱਠ ਫਲ ਦਾਣੇ ਆ ਜਿਹੜੇ ਤੂੰ ਲੈ ਲਏ।
ਆਵੇ ਲੈ ਯਾਰ ਬੰਦਾ ਕਿੱਡਾ ਕਿਰਸੀ ਆਵੇ, ਕਹਿੰਦਾ ਦੋ ਜਾਲੇ ਦੋ ਜਾਲੇ ਚੱਕ ਲੈ ਯਾਰ ਵਿੱਚ ਰੱਖ ਲੈ। ਐਡਾ ਖਰਾਬ ਬੰਦਾ ਯਾਰ ਇਹ ਵੇਖ। ਇਹ ਵੀ ਠੀਕ ਆ। ਹੁਣ ਨਹੀਂ ਮਿਲਦੇ ਕੱਲ ਖਾ ਕੱਢ ਕੇ ਦੇ ਦਾਣੇ, ਆਪਾਂ ਸਾਰਾ ਲਫਾਫਾ ਲੈ ਜਾਂਗੇ ਤੇ ਖੋਕੇ, ਐਡੀ ਕਿਹੜੀ ਗੱਲ ਆ।
ਤੂੜੀ ਦੇ ਗ੍ਰੇਡ ਅੱਜ।
ਆ ਵੇਖ ਲੈ ਤੂੜੀ ਵੇ, ਤੂੜੀ ਵਾਲੇ ਪਾਸੇ ਚੱਲਿਆ ਬਾਈ। ਓਏ ਆ ਜਾ ਕੱਲ੍ਹ ਚੱਲੀਏ ਛੇ ਸਤਵੰਜਾ। ਚੱਲ ਠੀਕ ਆ, ਮਿਲਦੇ ਆ ਯਾਰੋ। ਹਾਂ ਮਿਲਦੇ ਪਿੰਡ ਜਾ ਕੇ ਮਿਲਦੇ ਆ ਤੇ ਉਦੋਂ ਕਰਦੇ ਆ ਗੱਲਾਂ ਬਾਤਾਂ। ਲੈ ਬਈ ਆਜੋ ਕਰਾ ਦੀ ਤੂੜੀ ਵਾਲੇ ਪਾਸੇ ਚੱਲਦੇ ਆ, ਕੀ ਕੀ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ। ਨਾਗ ਵੇਹਨੇ ਪਹਿਲਾਂ ਕਿੰਨੇ ਆ ਗਏ ਬਾਈ, ਤੇ ਮਿੰਟ ਰਹਿ ਗਏ ਸਾਰੇ ਤਿੰਨ ਤਿੰਨ ਮਿੰਟ ਰਹਿ ਗਏ ਸਭ।
ਕੱਲ ਜਿਹੜਾ ਸਿਰਾ ਰੇਟ ਜਿਹੜਾ ਗਿਆ ਸੀਗਾ ਬਾਈ ਜੀ, ਰੇਟ ਸਿਰਾ ਗਿਆ ਸੀਗਾ ਚਾਰ ਸੌ ਤੇ ਸੱਠ ਰੁਪਏ। ਉਹ ਤੁਹਾਡੀ ਪੰਜ ਤਾਰ ਆ ਗਈ ਸੀ ਮੂਹਰੇ, ਉਹ ਕਾਲੂ ਵੱਜਣਾ ਸੀ। ਹਾਂ, ਆ ਜਾਓ ਆ ਜਾਓ ਆ ਜਾਓ ਆ ਜਾਓ। ਲੈ ਬਈ ਨਗ ਇੱਕ ਦੋ ਤਿੰਨ, ਤਿੰਨ ਹੀ ਹੈ ਕਿ ਚਾਰ ਆ? ਕਿੱਕਰ ਆ ਗਈ ਰਾਹ ਚ। ਆਓ ਇਹ ਚੌਥਾ ਤਾਂ ਆਉਂਦਾ ਤੁਰਿਆ ਹੋਵੇ। ਥੱਲੇ ਨਿਗਾਹ ਰੱਖੀ ਇਹਦੇ ਨਾ, ਕੇਕ ਵਾਲੇ ਪਏ ਹੁੰਦੇ ਕਾਲੂ, ਕੱਟਿਆ ਨਾ ਜਾਵੇ। ਤੇ ਆਹੋ,
ਬਸ ਹੁਣ ਕੇਕ ਕੱਟ ਗਿਆ।
ਇੱਕ ਜਦੋਂ ਆਪਣਾ ਫੋਨ 'ਚ ਧਿਆਨ ਹੁੰਦਾ ਉਦੋਂ ਖਾਸ ਕਰਕੇ ਥੱਲੇ ਵੇਖਿਆ ਵੀ ਨਹੀਂ ਜਾਂਦਾ।
ਸਹੀ ਬਾਤ।
ਇਹ ਗੱਲ ਇਹ ਗੱਲ ਹੈਗੀ ਆ।
ਵਿੱਚ ਪੱਠੇ ਲਾਈ ਫਿਰਦਾ ਇੱਕ ਬੰਦਾ।
ਉਹ ਪੱਠੇ ਨਾ ਆਏ ਆ ਰੌਲਾ ਵੀ ਉਹ ਅਗਲਾ ਕਹਿੰਦਾ ਕੱਲੀ ਤੂੜੀ ਪਾਈ ਨੇ, ਪੱਠੇ ਵੀ ਪਾਲੋ ਵਿੱਚ, ਤਾਂ ਉਹ ਸੈਂਪਲ ਲਿਆਇਆ ਵੀ ਬਾਈ ਇਹ ਵੀ ਖਰੀਦਿਆ ਕਰੋ। ਮੰਨਦਾ ਇਹ ਬਾਈ ਨੂੰ ਪਤਾ ਨਹੀਂ ਹੋਣਾਗਾ ਕਿਉਂਕਿ ਗਿਆਰਾਂ ਵਜੇ ਬੋਲੀ ਹੁੰਦੀ ਆ। ਯਾਰ ਇੱਕ ਨਾ ਮੈਂ ਵੀਡੀਓ ਵੇਖੀ, ਖੱਬਲ ਵੇਚ ਵੇਚ ਕੇ, ਖੱਬਲ ਵੇਚ ਵੇਚ, ਖੱਬਲ ਘਾਹ ਜਿਹੜਾ ਸਾਈਡ ਤੇ ਆਮ ਲੱਗਾ ਹੁੰਦਾ ਹੈ ਨਾਲੀਆਂ ਦੇ ਆਸੇ ਪਾਸੇ, ਉਹ ਘੋੜਿਆਂ ਵਾਲਿਆਂ ਨੂੰ ਵੇਚਦਾ ਹੀ। ਗੱਡੀ ਕਢਾ ਲਈ ਕਹਿੰਦੇ ਬਾਈ ਹੁਣ ਨਵੀਂ। ਵੇਖ ਲਾ ਤੂੰ ਹਿਸਾਬ ਕਿਤਾਬ ਕਰ, ਮਿਹਨਤ ਆ ਯਾਰ ਨਾ, ਜਿਹੜਾ ਮਿਹਨਤ ਕਰ ਲੈਂਦਾ। ਕਹਿੰਦੇ ਪੱਚੀ ਤੀਹ ਕੁਆਂਟਲ ਕਹਿੰਦੇ ਕਰ ਲੈਂਦਾ ਇਕੱਠਾ ਹੱਥ ਨੇ ਜੇ ਸ਼ਾਮ ਤੱਕ। ਲੈ ਬਈ ਰੌਣਕ ਮੇਲਾ ਅੱਜ ਵਧਿਆ ਅੱਗੇ ਨਾਲੋਂ, ਬੰਦੇ ਹੈਗੇ, ਰੌਣਕ ਮੇਲਾ ਲੱਗਿਆ ਹੋਇਆ ਮੇਰੇ ਹਿਸਾਬ ਨਾਲ। ਇੱਕ ਦੋ ਤਿੰਨ ਚਾਰ ਨਗ ਆਇਆ ਬਾਕੀ ਤੂੜੀ ਦੇ। ਤੇ ਇੱਧਰ ਬਾਬਾ ਜੀ ਦਾਤਨ ਕਰਦੇ ਹੋਏ। ਹੋਰ ਜੀ ਠੀਕ ਠਾਕ ਵਧੀਆ, ਸਿਹਤਾਂ ਕਾਇਮ ਆ ਜੀ ਆਪਣੀਆਂ? ਚਲੋ ਚੜ੍ਹਦੀ ਕਲਾ ਹੀ ਰਹਿਣੀ ਚਾਹੀਦੀ ਹੈ ਬਾਈ।
ਖਾਂਦਾ ਜਵਾਨ ਹਨਾ।
ਹੂੰ ਨਿਕਲਿਆ ਅੱਜ ਗਾਹਕ ਥੋੜਾ ਥੋੜਾ, ਇੱਕ ਦੋ ਬੰਦੇ ਨਿਕਲੇ ਨਵੇਂ ਨਵੇਂ ਤੇ ਨਵੇਂ ਜਿਹੇ ਹਨਾ ਵੇਖਣ ਹੈਂ। ਸਹੀ ਗੱਲ, ਲੱਗੂ ਰੌਣਕ ਅੱਜ। ਹੂੰ ਲੈ ਬਾਈ ਅੰਦਾਜ਼ੇ ਲਾਓ ਮੇਰਾ ਵੀਰ ਭਰਾ ਕਿੰਨਾ ਜਾ ਸਕਦਾ ਰੇਟ। ਛੇ ਵੱਜ ਗਏ ਤੇ ਉਨਾਹਠ ਮਿੰਟ ਹੋ ਗਏ, ਮਿੰਟ ਰਹਿ ਗਿਆ ਸਿਰਫ ਤੇ ਸਿਰਫ ਇੱਕ ਬੋਲੀ ਸਟਾਰਟ ਹੋਣ ਦੇ ਵਿੱਚ। ਨਗ ਖੜੇ ਚਾਰ ਦੇ ਵਿੱਚ ਪੱਠਿਆਂ ਵਾਲਾ ਨਗ ਆਇਆ ਉਹ ਦਾ ਇਕੱਲੇ ਤੂੜੀ ਪਏ ਨੇ ਬਾਈ, ਹਰੇ ਵੀ ਪਾਓ ਨਾਲ, ਤਾਂ ਉਹ ਸਿੰਪਲ ਤੜਕੋ ਤੜਕੀ ਲੈ ਕੇ ਆਇਆ। ਸਹੀ ਹੈ ਕਿ ਨਹੀਂ?
ਥੱਬੀ ਥੱਬੀ ਬਾਈ ਨੇ ਸਾਰੀਆਂ ਟਰਾਲੀਆਂ 'ਚ ਛੱਡ ਦੇਣੀਆਂ।
ਹਾਂ ਥੱਬੀ ਥੱਬੀ, ਸਹੀ ਗੱਲ ਤੇਰੀ। ਤੇ ਬਾਕੀ ਰੇਟ ਬਾਈ ਅੰਦਾਜ਼ਾ ਲਾਓ ਮੇਰਾ ਵੀਰ ਭਰਾ, ਐਂਡ ਤੇ ਨਾ ਬੋਲਾਂਗੇ ਆਪਾਂ ਤੇ ਕਿੰਨਾ ਰੇਟ ਜਾ ਸਕਦਾ। ਕੱਲ ਜਿਹੜਾ ਰੇਟ ਗਿਆ ਸੀਗਾ ਸਿਰਾ, ਉਹ ਤੁਹਾਨੂੰ ਦੱਸ ਦਿੰਨੇ ਆਪਾਂ, ਚਾਰ ਸੌ ਤੇ ਸੱਠ ਰੁਪਈਏ ਬਾਈ। ਜਾਣੀ ਉਹ ਲਾਸਟ ਵਾਲੀ ਟਰਾਲੀ ਨੇ ਜਿਹੜਾ ਰੇਟ ਵਧਾਇਆ ਸੀਗਾ, ਸ਼ੁਰੂ 'ਚ ਰੇਟ ਜਿਹੜਾ ਘੱਟ ਹੀ ਚੱਲੀ ਜਾਂਦਾ ਸੀ ਤੇ ਐਂਡ ਤੱਕ ਆਉਂਦੇ ਆਉਂਦੇ ਜਿਹੜਾ ਚਾਰ ਸੌ ਤੇ ਸੱਠ ਰੁਪਈਏ ਜਿਹੜਾ ਰੇਟ ਤੂੜੀ ਦਾ ਹੋ ਗਿਆ ਸੀ ਬਾਈ। ਤੇ ਬਾਈ ਅਗਸਤ ਦੋ ਹਜ਼ਾਰ ਪੱਚੀ ਤਰੀਕ ਅੱਜ ਨੋਟ ਕਰ ਲਿਓ ਮੇਰਾ ਵੀਰ ਭਰਾ। ਤੇ ਬਸ ਕੇਵਲ ਆਉਂਦਾ ਅੱਜ ਤਾਂ ਮੈਨੂੰ ਲੱਗਦਾ ਕੇਵਲ ਨੂੰ ਫੋਨ ਕਰਨ ਦੀ ਲੋੜ ਵੀ ਨਹੀਂ ਪੈਣੀ, ਬੰਦੇ ਹੈਗੇ ਅੱਜ, ਬਣੂਗੀ ਗੱਲ ਅੱਜ। ਪਰ ਕੇਵਲ ਗੱਲੀ ਲੱਗ ਜਾਂਦਾ ਥੋੜਾ ਜਿਹਾ, ਤਾਂ ਕਰਕੇ ਟਾਈਮ ਭੁੱਲ ਜਾਂਦਾ। ਹੁਣ ਆਇਆ ਸੱਤ ਜ਼ੀਰੋ ਜ਼ੀਰੋ ਹੋ ਗਏ, ਕੇਵਲ ਨੂੰ ਆਵਾਜ਼ ਮਾਰਨੀ ਪੈਣੀ ਵੀ ਆ ਜਾ ਕੇਵਲਾ, ਹੋ ਗਿਆ ਟਾਈਮ ਚੋਬਰਾ।
ਦਵਿੰਦਰ ਸਿੱਧੂ ਸਾਹਿਬ ਕਹਿੰਦੇ ਬਾਈ ਅਰਬੀ ਦਾ ਰੇਟ ਦੱਸਿਆ ਕਰ ਜਰੂਰ, ਬਾਰਡਰ ਤੋਂ ਆ ਫਿਰੋਜ਼ਪੁਰ ਦੇ, ਆਪਾਂ ਮਿਲੇ ਸੀ ਫਰੀਦਕੋਟ। ਉਹ ਬੱਲੇ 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 ਬੱਲੇ, ਕੋਈ ਗੱਲ ਨਹੀਂ ਬਾਈ, ਦੱਸ ਦਿਆ ਕਰਾਂਗੇ ਜੀ ਜਰੂਰ। ਜਗਦੇਵ ਸਿੰਘ ਖੋਸਾ ਬਾਈ ਕੀ ਹਾਲ ਚਾਲ ਆ? ਹਰਜੋਤ ਸਰਾਉ ਬਾਈ ਕੀ ਹਾਲ ਚਾਲ ਆ ਜੀ? ਆ ਜਾਓ ਕਰਾਂ ਦੀ ਕੇਵਲ ਵੀ ਆ ਗਿਆ ਬਾਈ ਇੱਧਰ ਨੂੰ। ਲੈ ਬਾਈ ਕਰਦੇ ਆ ਸ਼ੁਰੂ ਕਰਾਂ ਦੀ। ਹੋਰ ਫਿਰ ਕੇਵਲਾ ਵਧੀਆ ਹੀ ਰਹਿਣਾ ਚਾਹੀਦਾ।
ਕਿਵੇਂ ਆ?
ਹੈਲੋ।
ਕਿਵੇਂ ਆ? ਇੱਦਾਂ ਲੱਗਦਾ ਪਟਾਕਾ ਪਾਈ।
ਹਾਂ ਕੇਵਲ ਡਾਊਨ,
ਉਹ ਨਾ ਕਹਦਾ ਤੂੰ।
ਉਹ ਦੂਜਾ ਡਾਊਨ ਆ। ਹੁਣ ਨਹੀਂ ਡਾਊਨ ਡੂਨ ਹੁੰਦਾ ਕੇਵਲ, ਇਹ ਤੇਜ਼ ਹੀ ਰਹੂਗਾ।
ਮੈਂ ਟਰਾਲੀ ਕਿੱਦੀ ਆ?
ਆਪਣੀ ਬਈ।
ਅੰਦਰ ਦੀ,
ਅੰਦਰ ਦੀ।
ਅੰਦਰ ਦੀ ਥੋੜੀ ਬੋਲੋ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਣਾ ਬਈ ਕਿ ਨਾ?
ਕੀ ਹਾਲ ਹੈ ਜੀ? ਠੀਕ ਠਾਕ, ਵਧੀਆ ਵਧੀਆ ਵਧੀਆ।
ਨਹੀਂ, ਆ ਇੱਥੇ ਖੜਾ ਬਾਈ, ਆ ਬੂਟੇ ਕੀ ਨਹੀਂ ਆਈ ਅੱਜ।
ਹੂੰ
ਤਿੰਨ ਸੌ ਪੰਜ ਰੁਪਏ ਯਾਰ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ? ਤਿੰਨ ਸੌ ਤੀਹ ਰੁਪਏ ਬਾਈ।
ਲੈ ਬਾਈ ਪਹਿਲੀ ਟਰਾਲੀ ਜਿਹੜੀ ਵੈਗੀ ਆ ਜੀ ਤਿੰਨ ਸੌ ਤੇ ਤੀਹ ਰੁਪਈਏ ਜਿਹੜੀ ਵੈਗੀ ਆ ਬਾਈ। ਤੇ ਸਿਰਾ ਰੇਟ ਦੇਖਦੇ ਕੀ ਜਾਂਦਾ ਜੀ ਅੱਜ, ਕਿਉਂਕਿ ਨਗ ਹਲੇ ਖੜੇ ਆ ਬਾਈ ਘੱਟੋ ਘੱਟ ਤਿੰਨ ਨਗ, ਚਾਰ ਨਾ ਸਮਝ ਲਓ ਜੇ ਇੱਕ ਹਰੇ ਪੱਠਿਆਂ ਦਾ ਨਗ ਆ ਤੇ ਨਗ ਸਿਰਫ ਤਿੰਨ ਹੀ ਰਹਿ ਗਏ ਬਾਈ, ਟੋਟਲ ਨਗ ਸੀਗੇ ਚਾਰ। ਆਜੋ ਕਰਾਈ ਦੂਜੀ ਟਰਾਲੀ, ਕੀ ਰੇਟ ਜਾਂਦਾ ਬਾਈ?
ਬੋਲੋ ਜੀ। ਅੰਦਰ ਦੀ ਬਾਪੂ।
ਹਾਂ ਹਾਂ, ਅੰਦਰ ਦੀ।
ਤਿੰਨ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਰੁਪਏ ਬੋਲਾਂਗੇ ਨਾ? ਤਿੰਨ ਸੌ ਪੈਂਤੀ ਰੁਪਏ ਬਾਪੂ।
ਲੈ ਬਾਈ ਪੰਜ ਰੁਪਈਏ ਵੱਧ ਗਿਆ ਮਿੱਤਰੋ, ਤਿੰਨ ਸੌ ਤੀਹ ਸੀਗਾ ਪਹਿਲਾਂ ਤੇ ਤਿੰਨ ਸੌ ਤੇ ਪੈਂਤੀ ਰੁਪਈਏ ਜਿਹੜਾ ਰੇਟ ਹੋ ਗਿਆ ਜੀ ਤੂੜੀ ਦਾ। ਨਗ ਰਹਿ ਗਏ ਬਾਈ ਦੋ। ਆਜੋ ਕਰਾਂ ਦੀ ਅਗਲੀ ਟਰਾਲੀ।
ਲੈ ਕੇ ਉਧਰ ਦੇ ਬਾਪੂ।
ਕਿਹਦੀ ਆ ਬਾਈ?
ਵਧੀਆ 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 ਬਾਈ ਜੀ, ਠੀਕ ਹੈ ਜੀ, ਹੋਰ ਵਧੀਆ ਜੀ।
ਉਧਰ ਦੀ ਆ।
ਹਾਂਜੀ
ਹਾਂਜੀ, ਆ ਤਿੰਨ ਸੌ ਰੁਪਿਆ, ਤਿੰਨ ਸੌ,
ਤੂੰ ਸਭ ਚਲਾਈ ਬੈਠਾ ਇੱਧਰ।
ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਕਿ ਨਾ? ਪੰਜ ਰੁਪਏ, ਦਸ ਰੁਪਏ, ਹਾਂ, ਪੰਦਰਾਂ ਰੁਪਏ, ਤਿੰਨ ਸੌ ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਤਿੰਨ ਸੌ ਪੱਚੀ ਰੁਪਏ
ਹੋਰ ਠੀਕ ਆ ਬਾਈ, ਵਧੀਆ ਕਾਇਮ ਆ? ਲੈ ਲਈ ਥੋੜੀ?
ਬੋਲਣਾ ਬਾਈ ਕਿ ਨਾ?
ਚਲੋ ਹਾਂ,
ਤਿੰਨ ਸੌ ਪੱਚੀ ਰੁਪਏ ਬਾਈ।
ਸਵਾ ਤਿੰਨ ਸੌ ਰੁਪਈਏ ਜਿਹੜਾ ਬਾਈ ਇਹ ਰੇਟ ਲੱਗ ਗਿਆ ਜੀ। ਤੇ ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਤਿੰਨ ਸੌ ਪੱਚੀ, ਤੀਹ, ਪੈਂਤੀ, ਪੰਜ ਪੰਜ ਰੁਪਈਏ ਦਾ ਫਰਕ ਜਿਹੜਾ ਪਿਆ ਰੇਟ, ਮਗਰ ਇੱਕ ਨਗ ਹੋਰ ਆ ਗਿਆ, ਜਿਹੜੀ ਦੋ ਨਗ ਰਹਿ ਗਏ ਬਾਈ ਤੂੜੀ ਦੇ। ਆ ਜਾਓ ਕਰਾਂ ਦੀ ਬਾਈ। ਇਹ ਸਬਜ਼ੀ ਮੰਡੀ ਦੀ ਬਾਈ live ਵੀਡੀਓ ਨਹੀਂ ਪਾਉਂਦੇ ਸਬਜ਼ੀ ਮੰਡੀ ਦੀ ਬਾਈ। ਰੌਲਾ ਪਤਾ ਕੀ ਆ ਯਾਰ, ਸਬਜ਼ੀ ਮੰਡੀ ਦੇ ਵਿੱਚ live ਕਰਨ ਨੂੰ ਕੋਈ ਵੱਡੀ ਗੱਲ ਨਹੀਂ ਕਰ ਦਗੇ ਹਨਾ। ਆਪਣੇ ਵੀਰ ਭਰਾ ਕਈ ਵਾਰੀ ਨਾ ਘਰੇ ਵੀ ਐਲ ਈ ਡੀ ਲਾਈ ਬੈਠੇ ਹੁੰਦੇ ਜਾਂ ਕੋਈ ਵੀ ਪਰਿਵਾਰ ਦੇ ਵਿੱਚ ਨਾ, ਉੱਥੇ ਕਈ ਵਾਰੀ ਨਾ ਇੱਕ ਦੂਜੇ ਨੂੰ ਬੋਲੀ ਚੰਗੀ ਜਾਂਦੇ ਰਹਿੰਦੇ ਰਮਾਨ ਮਾੜਾ ਚੰਗਾ ਸਬਜ਼ੀ ਮੰਡੀ ਦੇ ਵਿੱਚ, ਉਹ ਵਿੱਚ ਐਂ ਰਿਕਾਰਡ ਹੋ ਜਾਂਦਾ ਬਾਈ। ਫਿਰ
ਠੀਕ ਹੈ। ਕੌਣ ਬੋਬੀ?
ਇਹਦੀ ਵੀ ਕਰਦੇ ਆ,
ਪੁੱਛਦੇ ਹੈਗੇ।
ਪੱਠੇ ਆਏ ਸੀ ਚਰੀ ਤੇ ਮੱਕੀ ਰਲਮੀ ਜੀ। ਹਾਂਜੀ, ਹਾਂ,
ਐਂ ਕਰਾ ਦੇ, ਐਂ ਕਰਾ ਦੇ ਬੋਲੀ।
ਮੰਗਲ ਗਏ। ਚੰਗਾ, ਹਾਂਜੀ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਨਾ? ਹਾਂਜੀ, ਚਲੋ
ਚੱਕ ਤਿੰਨ ਸੌ ਨੂੰ ਹੀ ਹੋ ਗਿਆ ਸਿੱਧਾ। ਲੈ ਬਈ ਇਹ ਢਾਈ ਸੌ ਰੁਪਈਆ ਬੋਲੀ ਲੱਗੀ ਸੀ, ਪਰ ਕੋਈ ਬੋਲੇ ਨਾ ਉਹਦਾ। ਚੱਲ ਤਿੰਨ ਸੌ ਨੂੰ ਕਰ ਦੇ, ਕੋਈ ਚੱਕਰ ਨਹੀਂ ਯਾਰ ਹਨਾ। ਬਾਈ ਜੀ ਆਂਦੇ ਕਹਿੰਦੇ ਤਿੰਨ ਸੌ ਨੂੰ ਘੱਲ ਦੇ। ਲਓ ਬਾਈ ਨਗ ਰਹਿ ਗਏ ਦੋ। ਪੱਠਿਆਂ ਦਾ ਰੇਟ ਤਿੰਨ ਸੌ ਰੁਪਈਆ ਬਾਈ ਅੱਜ ਹੈਂ। ਵੈਸੇ ਗਿਆਰਾਂ ਵਜੇ ਨੇ ਰੇਟ ਨਿਕਲੂਗਾ ਬਾਈ ਹਰੇ ਪੱਠਿਆਂ ਦਾ, ਇਹ ਵਿੱਚ ਹੀ ਚੱਕਦਾ ਕੰਮ। ਲੈ ਬਾਈ ਤੂੜੀ ਦੀ ਕੁਆਲਿਟੀ ਚੈੱਕ ਕਰ ਲਿਓ ਜਰੂਰ ਮੇਰਾ ਵੀਰ ਭਰਾ।
ਬੋਲੋ ਹੀ ਬੋਲੋ। ਕਿਹਦੀ ਡਾਲੀ ਆ? ਆਹ ਕਾਲਾ ਮਜੀਤਾ ਲਗਾਇਆ ਸੀ ਕੁੜੀ ਜਿੱਤ ਕੇ।
ਆ ਲਾਉਣ ਵਾਲਾ ਕਿਹੜਾ ਹੈਗਾ? ਆ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਕਿ ਨਾ ਕਿੰਨੇ ਜਾਣੀ ਬਾਈ?
ਲਾ ਬਾਈ, ਇਹ ਵਾ ਕਿ ਬਾਈ ਤਿੰਨ ਸੌ ਰੁਪਈਏ ਨੂੰ ਜੀ। ਲੈ ਬਾਈ, ਤਿੰਨ ਸੌ ਰੁਪਈਏ ਤੋਂ ਲੈ ਕੇ ਤੇ ਤਿੰਨ ਸੌ ਤੇ ਪੈਂਤੀ ਰੁਪਈਏ ਤੱਕ ਅੱਜ ਰੇਟ ਚੱਲਿਆ ਜੀ। ਇੱਕ ਨਗ ਰਹਿ ਗਿਆ, ਲਾਸਟ ਨਗ। ਆ ਜਾਓ ਕਰਾ ਦੀ, ਇਹ ਵੀ ਵੇਖੀਏ ਬਾਈ ਕੀ ਰੇਟ ਜਾਂਦਾ ਜੀ।
ਮੁਖਤਿਆਰ
ਕਾਲੂ ਦੇ ਬੈਗ ਵੇਖੋ ਪਾਇਆ ਜਿਵੇਂ ਅੱਜ ਤੱਕ ਵਾਲੇ ਪੱਤਰਕਾਰ ਨਹੀਂ ਹੁੰਦੇ, ਤਾਜ਼ਾ ਤਾਜ਼ਾ ਹੀ ਲੱਗਿਆ ਹੋਇਆ। ਟੈਂ ਟੈਂ ਟੈਂ। ਸਹੀ ਆ। ਕਾਲੂ ਦਾ ਕੈਨੇਡਾ, ਕਾਲੂ ਦਾ ਕੈਨੇਡਾ ਵਾਲਾ ਬਣਾਈ ਫਿਰਦਾ ਇਹਨੂੰ ਅੱਜ। ਹੈਂ
ਆ ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਨਾ ਸਹੀ?
ਅੰਗਰੇਜ਼।
ਢਾਈ ਸੌ ਰੁਪਏ।
ਚਲੋ ਬਸ। ਲੈ ਬਾਈ, ਦੋ ਸੌ ਅੱਸੀ ਤੱਕ ਲੱਗ ਗਿਆ ਸੀ ਰੇਟ ਇਹਦਾ, ਜਿਹੜਾ ਲਾਸਟ ਵਾਲੀ ਟਰਾਲੀ ਆ, ਪਰ ਬਾਈ ਨੇ ਵੇਚੀ ਨਹੀਂ ਗੀ ਤੂੜੀ। ਤੇ ਅੱਜ ਰੇਟ ਜਿਹੜਾ ਮਿੱਤਰੋ ਚੱਲਿਆ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਤੇ ਪੈਂਤੀ ਰੁਪਈਏ ਤੱਕ ਜਿਹੜਾ ਸਿਰਾ ਤੂੜੀ ਜਿਹੜੀ ਵਿਕੀ ਆ ਜੀ। ਤੇ ਕੱਲ ਜਿਹੜਾ ਰੇਟ ਚੱਲਿਆ ਸੀਗਾ ਬਾਈ ਚਾਰ ਸੌ ਤੇ ਸੱਠ ਰੁਪਈਏ, ਜਿਹੜੀ ਮੁੱਕ ਦੀ ਗੱਲ ਇਹ ਆ। ਤੇ ਪੈਂਤੀ ਦਾ ਸਿੱਧੇ ਹੋ ਗਏ, ਪੈਂਤੀ ਤੇ ਦਸ ਪੰਤਾਲੀ ਤੇ ਦਸ ਪਚਵੰਜਾ, ਪੱਚੀ, ਇੱਕ ਸੌ ਤੇ ਪੱਚੀ ਰੁਪਈਏ ਜਾਣੀ ਰੇਟ ਜਿਹੜਾ ਅੱਜ ਮੰਦਾ ਰਿਹਾ ਬਾਈ, ਹਨਾ? ਇੱਕ ਸੌ ਪੱਚੀ ਬਣ ਗਿਆ ਨਾ। ਹਾਂਜੀ, ਤਿੰਨ ਸੌ ਤੇ ਇੱਕ ਮਿੰਟ ਰੇਟ ਲਿਖ ਲੈਂਦੇ ਮੈਨੂੰ। ਹਾਂ ਹਾਂ,
ਅੰਕਲ ਨੇ ਵੀਡੀਓ ਪਾਉਣੀ ਹੈਗੀ।
ਕਾਹਦੀ?
ਪੱਠੇ ਖੜੇ ਆ ਜਵਾਰ ਜੇ ਕੋਈ ਲੈ ਜਾਵੇ।
ਕੋਈ ਗੱਲ ਨਹੀਂ, ਵਿੱਚੋਂ ਹੀ ਬੋਲ ਦਿੰਦੇ ਆਪਾਂ। ਤਿੰਨ ਸੌ ਤੇ ਸੱਠ ਰੁਪਈਏ ਜਿਹੜਾ ਬਾਈ ਰੇ ਆ, ਤਿੰਨ ਸੌ ਪੈਂਤੀ ਗਲਤ ਹੋ ਗਿਆ ਜੀ ਕੰਮ। ਵੇਚਦੀ
ਇੱਥੇ ਤਿੰਨ ਸੌ ਨੱਬੇ ਯਾਰ ਸਹੀ ਜਾਂਦੇ ਸਾਨੂੰ, ਖੁੱਲਾ ਸਾਂ ਲਿਫਟ ਚੱਕਣੀ ਆ ਪਿੰਡ ਸਾਡੇ।
ਹਾਂ, ਕਿੰਨੀ ਕਿੰਨੀ ਲਾਦਾ, ਕਿੰਨਾ ਲਾਦਾ ਰੇਟ ਉਹਦਾ?
ਇਹਦਾ ਤਿੰਨ ਦੋ ਸੌ ਤੇ ਅੱਸੀ ਸੱਤਰ ਲਾਉਂਦੇ ਆ।
ਦੋ ਸੌ ਅੱਸੀ ਹੈ ਨਾ?
ਹਾਂ, ਤੇ ਪਿੰਡ ਸਾਡੇ ਫੈਕਟਰੀ ਬਣੀ ਆ ਵੀਰ, ਤੇ ਤਿੰਨ ਸੌ ਨੱਬੇ ਰੁਪਏ ਦੇਈ ਜਾਂਦੇ ਸਾਨੂੰ।
ਵੇਚੀ ਨੀ? ਹਾਂ, ਉੱਥੇ ਲਾ ਦਾ। ਅੱਛਾ, ਸਹੀ ਆ,
ਦੱਸ ਕੀ ਕਰਾਂਗੇ?
ਉੱਥੇ ਤਾਂ ਸਿੱਧੀ ਲਾ ਦੇਣੀ ਹੈ ਨਾ।
ਮੈਂ ਕਿਹਾ ਚੱਲ ਇੱਥੇ ਵੇਖ ਲੈਣੇ ਦੁਕਾਨੇ।
ਸਹੀ ਆ, ਸਹੀ। ਜਿੱਥੇ ਵਧੀਆ ਲੱਗਦਾ ਬਾਈ ਹਨਾ। ਹਾਂ, ਜਿੱਥੇ ਵਧੀਆ। ਹੋਰ ਭਰਾ ਠੀਕ ਹੈ ਜੀ? ਕੀ ਕੀ ਆਂਦੇ ਸੀ ਬਾਈ ਤੁਸੀਂ?
ਤੇ ਖੜੇ ਜਵਾਰ।
ਪੱਠੇ ਕਿੰਨੇ ਕਾ?
ਠੀਕ ਨਾਲ ਥਾਂ
ਛੇ ਕਨਾਲਾਂ ਥਾਂ ਦਾ, ਜੇ ਕਿ ਵੀਰ ਭਰਾ ਨੂੰ ਚਾਹੀਦੇ ਆ ਜੀ।
ਚਾਹੀਦੇ, ਇੱਕ ਟਰਾਲੀ ਕੋਈ ਵੱਢ ਕੇ ਲੈ ਜਾਵੇ, ਜਾਂ ਜਿਵੇਂ ਉਧਰ ਪਾਣੀ ਆਇਆ ਹੋਇਆ, ਜੇ ਕੋਈ ਕੋਈ ਹਿੰਮਤ ਵਾਲਾ ਹੋਵੇ, ਵੱਢ ਕੇ ਤੇ ਨਾ ਕੋਈ ਲੈ ਜਾਵੇ ਇੱਕ ਟਰਾਲੀ।
ਠੀਕ ਹੈ ਜੀ, ਇੱਕ ਟਰਾਲੀ। ਠੀਕ ਹੈ ਜੀ। ਲੈ ਬਾਈ, ਬਾਈ ਕੋਲੇ ਜਵਾਰ ਹੈ ਜੀ, ਆਪਣੇ ਕੋਲ ਜਵਾਰ ਖੜੇ ਛੇ ਕਨਾਲਾਂ ਹਨਾ, ਤੇ ਇੱਕ ਟਰਾਲੀ ਦਾਣੀ ਕਰਨੀ ਹੈ ਜਾਨੀ ਇੱਕ ਹਿਸਾਬ ਦੀ।
ਜਵਾਰ ਜਵਾਰ। ਹਾਂ, ਜੇ ਕੋਈ ਹਿੰਮਤ ਵਾਲਾ ਹੋਵੇ, ਵੱਢ ਕੇ ਲਿਜਾ ਸਕਦਾ ਤਾਂ।
ਜੇ ਕੋਈ ਹਿੰਮਤ ਵਾਲਾ ਹੈਗਾ ਵੀਰ ਭਰਾ, ਇੱਕ ਟਰਾਲੀ ਜਿਹੜਾ ਵੱਢ ਕੇ ਲਿਜਾ ਸਕਦਾ। ਨੰਬਰ ਕਿੰਨਾ ਆ ਗਿਆ ਤੇ ਪਿੰਡ ਕਿਹੜਾ ਆ ਗਿਆ ਜੀ ਆਪਣਾ?
ਇਹ ਸ਼ਹਿਰ ਹੀ ਕੋਟਕਪੂਰਾ।
ਸ਼ਹਿਰ ਕੋਟਕਪੂਰਾ ਲੋਕਲ ਹੈ ਜੀ। ਫੋਨ ਨੰਬਰ ਕਿੰਨਾ?
ਚੁਰਾਨਵੇਂ ਛੇ ਚੁਰੰਜਾ ਚੁਰੰਜਾ ਵੀਹ ਤੀਹ ਪੰਜ।
ਚੁਰਾਨਵੇਂ ਛੇ ਚੁਰੰਜਾ ਵੀਹ ਤੀਹ ਪੰਜ, ਚੁਰਾਨਵੇਂ ਛੇ ਚੁਰੰਜਾ ਵੀਹ ਤੀਹ ਪੰਜ। ਲੈ ਬਾਈ, ਤੇ ਬਾਕੀ ਤੁਸੀਂ ਕੇਵਲ ਨਾਲ ਵੀ ਗੱਲਬਾਤ ਕਰ ਲਓ, ਕਈ ਉਹਦੇ ਕੋਲੇ ਹੁੰਦੇ ਆ ਨਾ ਬੰਦੇ, ਜਿਵੇਂ ਜੋ ਵੀ ਚਾਹੀਦਾ ਹੁੰਦਾ ਹੈਗਾ ਤੇ ਸਿਸਟਮ ਕਰ ਲੂਗਾ। ਤੇ ਬਾਈ ਦਾ ਨੰਬਰ ਆ ਗਿਆ, ਜਿਸ ਕਿਸੇ ਵੀਰ ਭਰਾ ਨੂੰ ਜਵਾਰ ਚਾਹੀਦਾ ਜੀ, ਹਿੰਮਤ ਵਾਲਾ ਬੰਦਾ ਚਾਹੀਦਾ, ਟਰਾਲੀ ਵੱਢ ਕੇ ਲਿਜਾ ਸਕਦਾ ਵੀਰ।
ਟਰਾਲੀ ਵੱਢ ਕੇ ਲਿਜਾ ਸਕਦਾ।
ਹੋਰ ਠੀਕ ਹੈ ਜੀ, ਕਿਵੇਂ ਸੇ ਤਾਂ? ਲਓ ਜੀ, ਅਜਮੇਰ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ? ਤੇ ਬਾਈ ਦਾ ਨੰਬਰ ਬਾਕੀ ਤੁਹਾਨੂੰ ਦੇਤਾ, ਕਨੈਕਟ ਕਰ ਲਿਓ। ਬਾਈ ਦਾ ਸ਼ਹਿਰ ਕੋਟਕਪੂਰਾ ਹੀ ਆ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਨਵੇਂ ਰੇਟਾਂ ਦੇ ਨਾਲ। ਜਾਣੀ ਕੱਲ੍ਹ ਨੂੰ ਚਾਰ ਸੌ ਸੱਠ ਦੇ ਵਿੱਚੋਂ ਜੇ ਤਿੰਨ ਸੌ ਪੈਂਤੀ ਘਟਾ ਦਈਏ ਤੇ ਮੇਰੇ ਹਿਸਾਬ ਨਾਲ ਪੈਂਤੀ ਤੇ ਦਸ ਪੰਤਾਲੀ ਤੇ ਦਸ ਪਚਵੰਜਾ ਤੇ ਪੱਚੀ ਹੋ ਗਿਆ, ਇੱਕ ਸੌ ਤੇ ਪੱਚੀ ਰੁਪਈਏ ਹੋ ਗਿਆ, ਇੱਕ ਸੌ ਪੱਚੀ ਰੁਪਈਏ।
ਹਾਂ, ਤੇ ਪੱਚੀ ਇੱਕ ਸੌ। ਹਾਂ,
ਜਾਣੀ ਕੱਲ੍ਹ ਨਾਲੋਂ ਤੂੜੀ ਜਿਹੜੀ ਹੈ ਮੰਦੀ ਰਹੀ ਹੈ ਬਾਈ, ਥੱਲੇ ਵੱਜੀ ਹੈ ਇੱਕੋ ਦਮ।
ਥੱਲੇ ਵੱਜੀ।
ਠੀਕ ਆ ਜੀ। ਲੈ ਬਾਈ, ਐਂ ਤਾਂ ਆਪਾਂ ਵੀ ਹਿਸਾਬ ਕਿਤਾਬ 'ਚ ਹੁਣ ਥੋੜਾ ਥੋੜਾ ਹੋਈ ਜਾਂਦੇ ਆ ਯਾਰ ਨਪੁੰਨ ਹਨਾ, ਕਾਲੂ ਬਣਦੀ ਜਾਂਦੀ ਗੱਲ ਥੋੜੀ ਥੋੜੀ। ਲੈ ਬਈ ਇੱਧਰ ਲੈ ਬਈ, ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਵੀਰ ਭਰਾ ਯਾਰ, ਵੀ ਕਿੱਥੋਂ ਕਿੱਥੋਂ ਆਪਣੀ ਵੀਡੀਓ ਵੇਖੀ ਜਾਂਦੇ ਵੀਰ ਭਰਾ, ਕਿੱਥੋਂ ਕਿੱਥੋਂ ਕਿੰਨਾ ਕਿੰਨਾ ਰੇਟ ਚੱਲੀ ਜਾਂਦਾ, ਇਹ ਕਮੈਂਟ ਮੇਰਾ ਵੀਰ ਭਰਾ ਜ਼ਰੂਰ ਕਰਿਆ ਕਰੋ ਬਾਈ ਯਾਰ, ਕਿਉਂਕਿ ਨਾ ਇਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਏਰੀਏ ਦੇ ਵਿੱਚ ਆਹ ਰੇਟ ਆ, ਫਲਾਣੇ ਏਰੀਏ ਦੇ ਵਿੱਚ ਆਹ ਰੇਟ, ਇਹਦੇ ਕਰਕੇ ਪਤਾ ਲੱਗਦਾ ਰਹਿੰਦਾ ਬਈ। ਕਰਿਓ ਕਨੈਕਟ ਵੀਰ ਭਰਾ।